ਕਈ ਵਾਰੀ ਕਈਆਂ ਦੀ ਚੱਲ ਜਾਂਦੀ ਹੈ, ਕਈ ਫਸ ਵੀ ਜਾਂਦੇ ਆ। ਆਹ ਇੱਕ ਮਸਲਾ ਜਿਹਾ ਅੱਗੇ ਆਇਆ ਕਿ ਐਂ ਨਾਕੇ ਨੂਕੇ ਤੇ ਨੇਤਾਗਿਰੀ ਦਿਖਾਉਂਦਾ ਸੀ, ਮੁੜ ਕੇ ਫਸ ਗਿਆ ਫਿਰ ਕੰਮ।
ਜੀ। ਦੇਖੋ, ਜਾਂ ਤਾਂ ਨੇਤਾਗਿਰੀ ਹੋਵੇ ਆ ਜਿਵੇਂ ਬਾਦਲ ਕੇ ਸੀਗੇ ਨਾ ਜਦੋਂ, ਤੇ ਇੱਥੇ ਅਸੀਂ ਵੇਂਹਦੇ ਹੁੰਦੇ ਸੀ ਕਿ ਲੋਕ ਐ ਪੁਲਿਸ ਵਾਲਿਆਂ ਦੇ ਚੱਡਿਆਂ 'ਚ ਹੀ ਮਾਰ ਦਿੰਦੇ ਸੀ ਲਿਆ ਕੇ ਸਕੂਟਰ ਮੋਟਰਸਾਈਕਲ।
ਜੀ। ਹੂੰ।
ਉਹ ਵਿਚਾਰੇ ਕਹਿੰਦੇ ਵੀ ਕਿੱਥੇ ਚੱਲੇ? ਕਹਿੰਦੇ ਜੀ ਬਾਦਲ ਪਿੰਡ ਚੱਲੇ ਆ। ਨਾ ਅੱਗੋਂ ਕੋਈ ਗੱਲ ਕਹਿਣ ਜੋਗਾ, ਨਾ ਕੋਈ ਕਰਨ ਜੋਗਾ, ਜਾਂ ਚੁੱਪ ਕਰਕੇ ਅਗਲੇ ਨੇ ਆਪਦਾ ਨਾਮ ਵੀ ਨਹੀਂ ਦੱਸਣਾ ਤੇ ਫੋਨ ਹੀ ਲਾ ਦੇਣਾ, ਜਥੇਦਾਰ ਜੀ ਕਰੋ ਹਾਂ ਗੱਲ ਮਾੜੀ ਜੀ।
ਬਸ ਆਹੀ ਗੱਲ ਹੁੰਦੀ ਹੈ। ਜੀ ਜੀ ਜੀ। ਬਿਲਕੁਲ, ਆਈ ਸੀ ਉਦੋਂ।
ਇਹ ਨੇਤਾਗਿਰੀ ਜਾਂ ਤਾਂ ਫਿਰ ਇਸ ਤਰ੍ਹਾਂ ਦੀ ਹੋਵੇ ਨੇਤਾਗਿਰੀ।
ਜੀ।
ਬਈ ਇਹ ਚੱਲਦਾ ਸੀ ਆਪਣੇ ਸ਼ਹਿਰ, ਅਸੀਂ ਤਾਂ ਦੇਖਦੇ ਰਹੇ ਨੇੜੇ ਲੱਗ।
ਜੀ। ਆਪਣੇ ਏਰੀਆ 'ਚ ਚੱਲਦਾ ਰਿਹਾ, ਬਿਲਕੁਲ।
ਅਗਲੇ ਪਹਿਲੀ ਗੱਲ ਰੋਕਦਾ ਹੀ ਨਹੀਂ ਅਗਲਾ, ਉਹ ਯਾਰ ਆਉਣਾ ਮੈਂ ਦੁਬਾਰਾ ਆਉਣਾ।
ਹੂੰ।
ਤਾਂ ਮਤਲਬ ਕਿ ਇਹ ਨੇਤਾਗਿਰੀ ਜਿਹੜੀ ਹੈ ਵਿਚਾਰਿਆਂ ਦੀ, ਇਹ ਹੈਗੇ ਆ ਝਾੜੂ ਵਾਲੇ ਜਿਹੜੇ ਆ, ਇਹ ਹਾਲੇ ਕੱਚੇ ਨੇ, ਇਹ ਫਸ ਜਾਂਦੇ ਆ।
ਹੂੰ। ਜੀ। ਹੂੰ।
ਇਹ ਗੱਲ ਸ਼ਾਇਦ Kot Ise Khan ਦੀ ਆ।
ਜੀ।
ਉੱਥੇ ਕਿਤੇ ਕੋਈ ਕਾਰ ਦਬੱਲੀ ਲਿਆਉਂਦਾ ਸੀ, ਹਰਿਆਣੇ ਦਾ ਨੰਬਰ ਸੀ।
ਹੂੰ।
ਉਹ ਇੱਕ ਬੀਬੀ ਉੱਥੇ SHO ਸੀਗੀ ਜਿਹੜੀ, ਤੇ ਉਹਨੇ ਰੋਕ ਲਈ ਕਾਰ। ਉਹਨੇ ਲਿਆ ਕਾਗਜ਼ ਪੱਤਰ, ਕਿੱਧਰ ਹਨੇਰੀ ਹੋਇਆ ਫਿਰਦਾ।
ਜੀ। ਹੂੰ।
ਤੇ ਉਹਨੇ ਕਿਹਾ ਤੁਹਾਨੂੰ ਪਤਾ ਨਹੀਂ ਮੈਂ ਫਲਾਣੀ ਕਾਉਂਸਲਰ ਦਾ ਦਿਓਰ ਆ। ਲੈ ਜਿਵੇਂ ਬੜਾ ਗਾਂਹ ਕਿਤੇ ਨਾ ਬਈ ਵਾਈਟ ਹਾਊਸ 'ਚ ਕੋਈ ਬੈਠਾ ਰਿਸ਼ਤੇਦਾਰ ਆ।
ਹੂੰ। ਜੀ ਜੀ।
ਕਹਿੰਦਾ ਜੀ ਮੈਂ ਫਲਾਣੇ ਦਾ ਦਿਓਰ ਆ। ਉਹਨੇ ਕਿਹਾ ਕਮਾਲ ਆ, ਦਿਓਰ ਆ ਤੇ ਕੀ ਗੱਲ ਆ ਵੀ ਉਹਨਾਂ ਨੇ ਤੈਨੂੰ ਨਿਤਿਨ ਗਡਕਰੀ ਤੋਂ ਪਰਮਿਸ਼ਨ ਲੈਤੀ ਆ ਵੀ ਤੂੰ ਦੱਬੀ ਫਿਰ ਜੋ ਜੋ ਤੇਰਾ ਜੀ ਕਰਦਾ।
ਹੂੰ। ਜੀ। ਆਓ। ਜੀ।
ਤੇ ਐਸੀ ਵੈਸੀ ਚਲੋ ਬਹਿਸਬਾਜ਼ੀ ਚੱਲ ਪਈ ਉੱਥੇ।
ਜੀ।
ਉਹ ਕਹਿੰਦਾ ਜੀ ਮੈਂ ਫਲਾਣੇ ਨੇਤਾ ਦਾ ਭਰਾ ਵੀ ਆ।
ਹੂੰ।
ਮੈਂ ਤਾਂ ਕੀ ਹੈ ਯਾਰ, ਕਾਗਜ਼ ਤੇ ਫਿਰ ਦੇ ਨਾ।
ਕਈ ਵਾਰੀ ਨੇਤਾ ਨਾਲ ਦੂਜੇ ਨੂੰ ਹੋਰ ਫਸਾ ਲੈਂਦੇ ਆ।
ਹਾਂਜੀ, ਉਹ ਮੌਕੇ ਤੇ ਉਹਦਾ ਭਰਾ ਵੀ ਆ ਗਿਆ।
ਜੀ। ਹੂੰ।
ਦੱਸਦੇ ਆ ਕਿ ਉੱਥੋਂ ਕੰਮ ਫਿਰ ਵੱਧਦਾ ਵੱਧਦਾ ਇਹਨਾਂ ਨੇ ਕੁਛ ਟੀਕਾ ਟਿੱਪਣੀਆਂ ਉਹ ਬੀਬੀ ਤੇ ਵੀ ਕੀਤੀਆਂ, ਤੇ ਉਹ ਬੀਬੀ ਨੂੰ ਵੀ ਕਹਿੰਦੇ ਝੜ ਗੁੱਸਾ ਗਿਆ, ਉਹਨਾਂ ਚਾਰ ਸਿਪਾਹੀ ਉੱਥੋਂ ਹੋਰ ਬੁਲਾ ਲਏ, ਦੋਨਾਂ ਨੂੰ ਕਾਲਰੋਂ ਫੜਿਆ ਤੇ ਦੱਸਦੇ ਕਿ ਉਹਨਾਂ ਨੂੰ ਅੱਗੇ ਲਾਇਆ ਮੁਲਾਜ਼ਮਾਂ ਨੇ, ਦੋਨਾਂ ਨੂੰ ਐ ਫੜ ਕੇ ਉਹ ਨਾਅਰੇਬਾਜ਼ੀ ਕਰ ਰਹੇ ਆ ਇਨਕਲਾਬ।
ਜੀ। ਹੂੰ। ਜੀ। ਨੇਤਾਗਿਰੀ ਕੱਢੋ ਕਹਿੰਦੀ। ਹੂੰ। ਜੀ।
ਤੁਹਾਨੂੰ ਪਤਾ ਇਹਨਾਂ ਦੇ ਸਿਰ ਨੂੰ ਚੜਿਆ ਹੁੰਦਾ ਅੱਜ ਕੱਲ ਇਹ ਨਾਅਰਿਆਂ ਦਾ ਸਾਰਾ ਸਰੂਰ।
ਜੀ।
ਤੇ ਉਹ ਕਹਿੰਦੇ ਕਿ ਭਾਈ ਉਹ ਨਾਅਰੇ ਲਾਉਂਦੇ ਜਾਣ ਤੇ ਪਿੱਛੇ ਜਿਹੜੀ ਬੀਬੀ ਸੀ ਨਾ, ਉਹ ਉਹਦੇ ਜਿਹੜੇ ਮਤਲਬ ਕਿ ਡਰਾਈਵਰ ਵਗੈਰਾ ਜੋ ਸੀਗਾ, ਤੇ ਉਹਨਾਂ ਨੇ ਹੂਟਰ ਵਜਾਉਣਾ ਸਟਾਰਟ ਕੀਤਾ ਵੀ ਇਹਨਾਂ ਦੇ ਨਾਅਰਿਆਂ ਦੀ ਆਵਾਜ਼ ਨਾ ਸੁਣੇ।
ਹੂੰ। ਹੂੰ। <laughs> ਬੜੇ ਮਸਲੇ ਨੇ ਜੀ।
ਮਤਲਬ ਕਿ ਉਹ ਜ਼ੋਰ ਨਾਲ ਨਾਅਰੇ ਮਾਰਨ।
ਜੀ।
ਨਾਅਰੇ ਦੇ ਹੁਣ ਤੁਹਾਨੂੰ ਪਤਾ ਹੈ ਨਾ ਨਗਾਰਖਾਨੇ 'ਚ ਤੂਤਨੀ ਦੀ ਕੀ ਚੱਲਦੀ ਆ, ਉਹ ਉੱਥੇ ਉਹ ਉਹਨਾਂ ਦਾ ਸਾਇਰਨ ਵੱਜੀ ਜਾਵੇ, ਉਹ ਨਾਅਰੇ ਮਾਰੀ ਜਾਂਦੇ।
ਹੂੰ। ਬਿਲਕੁਲ। ਹੂੰ ਹੂੰ। ਜੀ।
ਮਤਲਬ ਕਿ ਦੋਨਾਂ ਨੂੰ ਲੈ ਗਏ, ਫਿਰ ਕਾਫੀ ਉਹਨਾਂ ਦਾ ਉੱਥੇ ਰੌਲਾ ਪਿਆ। ਚਲੋ ਹੋਣਾ ਤਾਂ ਕੀ ਆ, ਨਹੀਂ ਫਜ਼ੂਲ 'ਚ ਇਦਾਂ ਦੀ ਬਹਿਸ ਨਹੀਂ ਕਰਨੀ ਚਾਹੀਦੀ।
ਜੀ।
ਜੇ ਕਾਗਜ਼ ਪੱਤਰ ਨਹੀਂ ਹੈ ਤਾਂ ਤੁਸੀਂ ਰਿਕੁਐਸਟ ਕਰ ਲਓ ਯਾਰ, ਇੱਦਾਂ ਨਹੀਂ ਹੋਣਾ ਚਾਹੀਦਾ।
ਬਿਲਕੁਲ। ਹੂੰ। ਬਿਲਕੁਲ, ਰਿਕੁਐਸਟ ਹੀ ਕੀਤੀ ਜਾ ਸਕਦੀ ਹੈ, ਨਹੀਂ ਤੇ ਫਿਰ।
ਉਹ ਵੀ ਆਪਣੀਆਂ ਧੀਆਂ ਭੈਣਾਂ ਨੇ, ਉਹ ਕਿਹੜਾ ਬੇਗਾਨੀਆਂ ਨੇ ਯਾਰ। ਜੇ ਕੋਈ ਮਿਸਬਿਹੇਵ ਕਰਦਾ ਉਹ ਠੀਕ ਨਹੀਂ ਹੈ।
ਜੀ ਜੀ।
ਚਲੋ ਤੁਹਾਡੀ ਪਹੁੰਚ ਹੈ ਬਈ, ਤੁਸੀਂ ਆਪਣੀ ਪਹੁੰਚ ਜਿਹੜੀ ਆ ਉਹ ਆਪਦੀ ਵਿਖਾ ਲਓ, ਪਰ ਕਿਸੇ ਨੂੰ ਮੰਦਾ ਚੰਗਾ।
ਜੀ ਜੀ। ਬਿਲਕੁਲ।
ਇਹ ਹੈਗੇ ਆ ਜਿਹੜਾ ਦਵਿੰਦਰ ਘੁਬਾਇਆ ਸੀਗਾ, ਇਹਨੇ ਵੀ ਤੇ ਡੰਡ ਲਵਾ ਲਈ ਆਪਦੀ।
ਹੂੰ।
ਛੋਟੀ ਜਿਹੀ ਉਮਰ 'ਚ ਹੀ ਵੇਖ ਲਓ ਐਮਐਲਏ ਬਣ ਗਿਆ ਸੀ, ਉਹ ਜੁੱਲੀ ਬਿਸਤਰਾ ਕਾਂਡ ਹੀ ਲੈ ਕੇ ਬਹਿ ਗਿਆ ਉਹਨੂੰ, ਮੁੜ ਕੇ ਇਲੈਕਸ਼ਨ ਵੀ ਹਾਰ ਗਿਆ, ਸਪਨੇ ਨੇ ਰਾਤ ਆ ਇਹਨੂੰ।
ਜੀ ਬਿਲਕੁਲ। ਆਹੋ। ਕਾਂਡ ਹੀ ਲੈ ਕੇ ਬਹਿ ਗਿਆ ਬਿਲਕੁਲ। ਜੀ ਬਿਲਕੁਲ ਬਿਲਕੁਲ ਮਿੰਟੂ ਜੀ, ਉਹ ਤਾਂ ਹੁੰਦਾ ਹੀ ਫਿਰ ਜਦੋਂ ਤੁਹਾਡਾ ਜ਼ਿਆਦਾ ਹੀ ਜ਼ੋਰ ਚੱਲਣ ਲੱਗ ਜਾਏ ਤਾਂ ਫਿਰ ਹੌਲੀ ਹੌਲੀ ਜ਼ੋਰ ਘੱਟ ਜਾਂਦਾ।
ਉਹ ਨਹੀਂ ਜੀ, ਇਹ ਚੀਜ਼ਾਂ ਪਤਾ ਕੀ ਹੁੰਦੀਆਂ, ਦਵਿੰਦਰ ਘੁਬਾਇਆ ਖਲਨਾਇਕ ਬਣ ਗਿਆ ਸੀਗਾ, ਕਿਉਂਕਿ ਦੇਖੋ ਇਹ ਮਸਲਾ ਜਦੋਂ ਪੰਜਾਬੀਆਂ ਇਦਾਂ ਧੀ ਉਦਾਂ ਪੁਲਿਸ ਨੂੰ ਆਪਣੇ ਜਿਹੜੇ ਹੈ ਨਾ ਉਹ ਸਿਖਾਉਂਦੇ ਨਹੀਂ ਹੈ ਲੋਕੀ, ਉਹ ਕਹਿੰਦੇ ਵੀ ਪੁਲਿਸ ਇਸੇ ਵਰਗੀ ਆ, ਇਸੇ ਵਾਲੀ ਆ, ਫਲਾਂ ਫਲਾਂ, ਪਰ ਜਦੋਂ ਧੀ ਭੈਣ ਦਾ ਮਸਲਾ ਆ ਜਾਂਦਾ ਹੈ ਨਾ ਤੇ ਉਹ ਫਿਰ ਔਖਾ ਹੋ ਜਾਂਦਾ ਕੰਮ।
ਜੀ। ਜੀ। ਹੂੰ ਹੂੰ ਹੂੰ। ਜੀ ਜੀ।
ਉਹ ਜਿਹੜੀ ਕੁੜੀ ਸੀ ਉਹ ਸਾਡੇ ਲਾਗਲੇ ਪਿੰਡ ਦੀ ਭਾਣਜੀ ਆ।
ਹੂੰ।
ਉਹ ਕੁੜੀ ਬਹੁਤ ਮਤਲਬ ਕਿ ਤੇਜ਼ ਤਰਾਰ ਤੇ ਬੜੀ ਗੜਸ ਨਾਲ ਨੌਕਰੀ ਕਰਨ ਵਾਲੀ ਹੈ।
ਬਿਲਕੁਲ।
ਇੱਕ ਮੁਕਤਸਰ ਦੇ ਹੋਰ ਥਾਣੇ 'ਚ ਵੀ ਆ ਕੇ ਉਹਨੇ ਧਮਾਕਾ ਕੀਤਾ ਸੀ, ਫਿਰ ਮੁੜ ਕੇ ਇੱਥੋਂ ਵੀ ਬਦਲੀ ਕਰਾਤੀ ਸੀ ਕਾਂਗਰਸੀਆਂ ਨੇ।
ਜੀ। ਹੂੰ। ਜੀ ਜੀ।